ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਬੇਟਾ।
ਆਂਟੀ, ਦੇਖਿਆ ਜਾ ਰਿਹਾ ਕਿ ਅ, ਜਿਸ ਤਰ੍ਹਾਂ ਵੋਟਾਂ ਦੇ ਵਿੱਚ ਲਾਈਨਾਂ ਕਾਫੀ ਲੰਬੀਆਂ ਹੁੰਦੀਆਂ ਨੇ, ਲੋਕਾਂ ਦੇ ਵਿੱਚ ਕਾਫੀ ਉਦਮ ਹੁੰਦਾ ਹੈ ਵੋਟ ਪਾਉਣ ਦਾ ਜਾਂ ਫਿਰ ਕਾਫੀ ਹੁੰਦਾ ਉਤਸ਼ਾਹ ਕਿ ਨਹੀਂ ਯਾਰ, ਅਸੀਂ ਵੋਟ ਪਾ ਕੇ ਆਉਣੀ ਹੈ।
ਹਾਂਜੀ। ਹਾਂਜੀ।
ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਦਾ ਜਿਸ ਤਰ੍ਹਾਂ ਕਿ ਟਾਈਮ ਗਿਆਰਾਂ ਵੱਜ ਚੁੱਕੇ ਨੇ, ਹਾਲੇ ਤੱਕ ਕਾਫੀ ਠੰਡਾ ਮਾਹੌਲ ਹੈ, ਇਹਦਾ ਕਾਰਨ ਕੀ ਹੋ ਸਕਦਾ ਹੈ?
ਹਾਂਜੀ। ਹਾਂਜੀ। ਇਹਦਾ ਕਾਰਨ ਕੋਈ ਧੁੱਪ ਕਰਕੇ ਨਹੀਂ ਆ ਰਹੇ। ਸਵੇਰੇ ਸਵੇਰੇ ਬਹੁਤ ਵੋਟ ਪਈ ਆ। ਹੁਣ ਮਤਲਬ ਫੇਰ ਸ਼ਾਮ ਨੂੰ ਪਏਗੀ, ਧੁੱਪ ਕਰਕੇ ਨਹੀਂ ਆ ਰਹੇ, ਕੁਛ ਕੰਮ ਤੇ ਗਏ ਆ ਤੇ ਵੋਟ ਪਏਗੀ ਜ਼ਰੂਰ।
ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਏਕਤਾ ਨਗਰ ਦਾ ਚਮਰੰਗ ਰੋਡ ਦਾ ਏਰੀਆ ਹੈ, ਜਿਸ ਤਰ੍ਹਾਂ ਇੱਥੇ ਨਾ ਤੇ ਕੋਈ ਕਾਂਗਰਸੀ ਲੀਡਰ ਨੇ ਵਿਜ਼ਿਟ ਕੀਤਾ ਹੈ, ਨਾ ਕਿਸੇ ਵੀ ਲੀਡਰ ਨੇ, ਜਿਸ ਤਰ੍ਹਾਂ ਬੀਜੇਪੀ ਹੋ ਗਿਆ, ਅ, ਆਮ ਆਦਮੀ ਪਾਰਟੀ ਹੋ ਗਿਆ, ਕਿਸੇ ਵੀ ਲੀਡਰ ਨੇ ਇੱਥੇ ਵਿਜ਼ਿਟ ਨਹੀਂ ਕੀਤਾ, ਤੁਹਾਨੂੰ ਨਹੀਂ ਲੱਗਦਾ ਕਿ ਲੋਕਾਂ ਦੇ ਵਿੱਚ ਇਸ ਪ੍ਰਕਾਰ ਦਾ ਕੋਈ ਰੋਸ ਹੈ ਜਿਹਦੇ ਕਾਰਨ ਲੋਕ ਵੋਟ ਪਾਉਣ ਨਹੀਂ ਆਏ?
ਹਾਂਜੀ ਹਾਂਜੀ, ਇਹ ਗੱਲ ਹੈ ਵਾ। ਠੀਕ। ਹਾਂਜੀ ਹਾਂਜੀ। ਨਹੀਂ ਆਏ, ਹੋਏਗਾ ਰੋਸ ਆਪਣੀ ਆਪਣੀ, ਦੇਖੋ ਸਭ ਨੂੰ ਹੋਏਗਾ, ਕੋਈ ਆਪਣੀ ਆਪਣੀ ਜਗ੍ਹਾ ਤੇ ਕੋਈ ਸਹੀ ਆ। ਅਸੀਂ ਆਪਣੇ ਜਗ੍ਹਾ ਤੇ ਸਹੀ ਆ, ਸਾਡੀਆਂ ਤਾਂ ਡਿਊਟੀਆਂ ਬੂਥ ਤੇ ਲੱਗੀਆਂ, ਅਸੀਂ ਪਾਈ ਆ ਵੋਟ।
ਆਂਟੀ, ਅਗਰ ਏਰੀਏ ਦੀ ਵਿਜ਼ਿਟ ਦੀ ਗੱਲ ਕਰੀਏ ਤੇ ਜਿਸ ਤਰ੍ਹਾਂ ਦਾ ਚਮਰੰਗ ਰੋਡ ਦਾ ਏਰੀਆ ਹੈ, ਇੱਥੋਂ ਦੀਆਂ ਗਲੀਆਂ ਦਾ ਮਾਹੌਲ ਹੈ, ਲਾਈਟਾਂ ਦਾ ਮਾਹੌਲ ਹੈ, ਜਾਂ ਫਿਰ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਕੀ ਸਰਕਾਰ ਵੱਲੋਂ ਪ੍ਰੋਪਰ ਸਹੂਲਤਾਂ ਹਨ ਲੋਕਾਂ ਨੂੰ ਇਸ ਦੀਆਂ?
ਨਹੀਂ ਹੈ, ਇੰਨੀ ਨਹੀਂ ਹੈਗੀ ਸਹੂਲਤ, ਨਹੀਂ ਇੰਨੀ।
ਅ, ਜਿਸ ਤਰ੍ਹਾਂ ਏਰੀਏ ਦੇ ਅ, ਇਸ ਟਾਈਮ ਮੌਜੂਦਾ ਜੋ ਨੇ, ਉਹ ਕੌਣ ਹੈਗੇ ਨੇ ਇੱਥੋਂ ਦੇ ਕਾਉਂਸਲਰ ਵਗੈਰਾ?
ਹਾਂਜੀ। ਇਹ ਇਹ ਤਾਂ ਸ਼ਾਲੀ ਨਹੀਂ ਸੋਹਣੀਆਂ, ਰਜਿੰਦਰ ਸੋਹਣੀਆਂ ਸੀ।
ਤੇ ਜਿਹੜੇ ਰਜਿੰਦਰ ਸੋਨੀਆ ਨੇ, ਉਹਨਾਂ ਨੇ ਵਿਜ਼ਿਟ ਕੀਤਾ ਸੀ ਏਰੀਏ ਦਾ?
ਨਹੀਂ ਕੀਤਾ।
ਕਿੰਨੇ ਸਾਲ ਹੋ ਗਏ ਨੇ ਉਹਨਾਂ ਨੂੰ ਇਸ ਏਰੀਏ?
ਉਹਨਾਂ ਨੂੰ ਵੜੇ ਨਹੀਂ ਇੱਥੇ ਕੋਈ ਵੀ, ਤਿੰਨ ਚਾਰ ਸਾਲ ਤੇ ਹੋ ਗਏ ਤੇ ਬੜੇ ਨਹੀਂ, ਤਿੰਨ ਸਾਲ ਚਾਰ।
ਤੁਸੀਂ ਆਪਣੀ ਵੋਟ ਦਾ ਹੱਕਦਾਰ ਕਿਸ ਸਰਕਾਰ ਨੂੰ ਸਮਝਦੇ ਹੋ?
ਅਸੀਂ ਤਾਂ ਸਰਕਾਰ ਆਪਣੀ ਨੂੰ ਸਮਝਦੇ ਨੂੰ, ਆਪਣੇ ਔਜਲਾ ਸਾਹਿਬ ਨੂੰ।
ਔਜਲਾ ਸਾਹਿਬ ਨੂੰ।
ਠੀਕ
ਔਜਲਾ ਸਾਹਿਬ ਕਿਸ ਸਰਕਾਰ ਤੋਂ ਨੇ, ਤੁਸੀਂ ਖੁਦ ਆਪਣੇ ਮੂੰਹੋਂ ਦੱਸੋਗੇ ਸਾਨੂੰ?
ਠੀਕ ਆ, ਬਹੁਤ ਵਧੀਆ ਬੰਦੇ, ਬਹੁਤ ਵਧੀਆ ਵਾ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਾਏ ਜੀ ਵੋਟ?
ਨਹੀਂ, ਵੋਟ ਹਜੇ ਪਾਉਣੀ ਆ। ਅੰਦਰ ਵਾਹਵਾ ਭੀੜ ਲੱਗੀ ਆ ਤੇ ਮੈਂ ਪਾਈ ਨਹੀਂ ਆ, ਤੇ ਮੈਂ ਬਾਅਦ ਚ ਸ਼ਾਮੀ ਪਾਵਾਂਗੀ ਸਾਢੇ ਕੁ ਚਾਰ ਵਜੇ।
ਠੀਕ ਹੈ।
ਸਾਡੀਆਂ ਡਿਊਟੀਆਂ ਲੱਗੀਆਂ ਵਾ ਤੇ ਅਸੀਂ ਡਿਊਟੀਆਂ ਤੇ ਆਪਣੇ ਤੇ ਖੜੇ ਆ।
ਕਿਸ ਤਰ੍ਹਾਂ ਦਾ ਕ- ਮਾਹੌਲ ਚੱਲ ਰਿਹਾ, ਡਿਊਟੀ ਕਿਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ?
ਮਾਹੌਲ ਤੇ ਬਹੁਤ ਵਧੀਆ, ਧੁੱਪ ਦੇ ਕਾਰਨ ਧੁੱਪ ਦੇ ਕਾਰਨ ਲੋਕੀ ਹੁਣ ਸ਼ਾਮੀ ਆਉਣਗੇ। ਆ ਰਹੇ ਆ ਕੁਛ ਲੋਕ, ਅੰਦਰ ਲਾਈਨਾਂ ਲੱਗੀਆਂ ਹੋਈਆਂ ਵਾ ਤੇ ਕੁਛ ਲੋਕ ਜੇ ਸ਼ਾਮੀ ਆਉਣਗੇ। ਜ਼ਿਆਦਾ ਲੋਕੀ ਕੁਛ ਕੰਮਾਂ ਤੇ ਗਏ ਹੋਏ ਆ, ਕੰਮਾਂ ਤੋਂ ਆ ਕੇ ਵੋਟਾਂ ਪਾਉਣ ਆਉਣਗੇ। ਸਾਨੂੰ ਬਹੁਤ ਉਮੀਦ ਆ, ਅਸੀਂ ਬਹੁਤ ਉਮੀਦ ਰੱਖਦੇ ਹਾਂ।
ਕਿਸ ਪਾਰਟੀ ਤੋਂ ਉਮੀਦ ਰੱਖਦੇ ਸੀ?
ਅਸੀਂ ਔਜਲਾ ਸਾਹਿਬ ਦੇ, ਗੁਰਜੀਤ ਸਿੰਘ ਔਜਲਾ।
ਔਜਲਾ ਸਾਹਿਬ, ਗੁਰਜੀਤ ਸਿੰਘ ਔਜਲਾ।